ਜਿਹੜਾ ਕੋਈ ਇਹ ਕੋਈ ਸੁੱਖ ਸੱਖ ਰਤੀਏ ਤੋਂ ਆਗਾ, ਇਹ ਬਹੁਤ ਜ਼ਿਆਦਾ ਯਾਰ ਗਾਲਾਂ ਗੂਲਾਂ ਕੱਢਦਾ। ਇੱਕ ਤਾਂ ਮੈਂ ਕਲੱਬਾਂ ਵਾਲਿਆਂ ਨੂੰ ਕਹਿਣਾ ਚਾਹੁੰਦਾਗਾ ਵੀ ਯਾਰ ਇਹਨਾਂ ਨੂੰ ਆਪਾਂ ਨੇ ਕੋਈ ਆਪਦੀ ਕੁੜੀ ਕਾੜੀ ਦੇ ਰੱਖੀ ਹੈਗੀ? ਇੱਥੇ ਤੱਕ ਮੈਨੂੰ ਬੋਲਣ ਦਾ ਪੈ ਰਿਹਾ ਹੈਗਾ, ਕਿਉਂ ਦੇ ਰੱਖਿਆ ਹੈਗਾ? ਕਿਉਂ ਇਹਨੂੰ ਸਨਮਾਨਿਤ ਕਰਦੇ ਹੋ? ਕੀ ਦੇਣਾ ਇਹਨੂੰ ਯਾਰ, ਕੀ ਦੇਣਾ ਆਪਣੇ? ਤੁਸੀਂ ਮੈਨੂੰ ਐਂ ਦੱਸੋ ਵੀ ਆਪਣੇ ਕੋਈ ਦੇਣ ਹੈਗੀ ਆ ਇਹਨਾਂ ਨੇ? ਤੁਸੀਂ ਇਹ ਮੰਨ ਲਓ ਕਿੰਨਾ ਗੰਦ ਪਾ ਰੱਖਿਆ। ਮੇਰੀ ਗੱਲ ਸੁਣ ਲੈ ਮਿੱਤਰਾ, ਤੇਰੇ ਤੱਕ ਇਹ ਵੀਡੀਓ ਪਹੁੰਚ ਜੂਗੀ ਹਨਾ, ਜਿੱਦਾਂ ਬੰਦਾ ਬਣਨਾ ਬਣ ਜਾ, ਨਹੀਂ ਬਣਾ ਵੀ ਲਵਾਂਗੇ। ਤੇਰੇ ਰਤੀਏ ਦੇ ਵਿੱਚੋਂ ਪਤਾ ਕਰ ਲਈਂ ਵੀ ਮੋਹਨਜੀਤ ਕੌਣ ਆ। ਤੇਰੇ ਥਾਣੇ ਠੂਣਿਆਂ ਦੇ ਵਿੱਚ ਸਾਡੇ ਚਾਰ ਪੰਜ ਪਰਚੇ ਪਏ ਨੇ, ਹਜੇ ਵੀ ਪਏ ਹੋਣਗੇ, ਠੀਕ ਆ? ਥੋੜ੍ਹਾ ਜਿਹਾ ਤੂੰ ਸਿਆਣਾ ਹੋ ਲਾ। ਜੇ ਮੈਂ ਇੱਕ ਕਲੱਬਾਂ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਯਾਰ ਘੱਟੋ ਘੱਟ ਤੁਸੀਂ ਸੰਗ ਸ਼ਰਮ ਮੰਨੋ, ਅਜਿਹੇ ਲੋਕਾਂ ਨੂੰ ਕਾਹਦਾ ਸਨਮਾਨ ਕਰਨਾ? ਉਹਦੇ ਪੈਰੀਂ ਹੱਥ ਲਾਉਣਗੇ ਆ ਕੇ, ਜਿਵੇਂ ਯਾਰ ਕੋਈ ਭੈਣ ਦਾ ਯਾਰ ਕੋਈ ਵੀ ਬਹੁਤ ਵੱਡਾ ਕੋਈ ਮਹਾਂਪੁਰਸ਼ ਹੁੰਦਾਗਾ। ਇਹੋ ਜਿਹੇ ਤੋਂ ਕੀ ਕਰਵਾਉਣਾਗਾ? ਬੋਲ ਬਾਬਾ, ਤੂੰ ਵੀ ਦੱਸ।
ਯਾਰ, ਇਹੋ ਜਿਹੇ ਬੰਦਿਆਂ ਨੂੰ ਚੱਕ ਚੱਕ ਕੇ ਸਨਮਾਨਿਤ ਕਰਦੇ ਨੇ। ਕੋਈ ਸਨਮਾਨਿਤ ਕਰਨ ਵਾਲਾ, ਕੋਈ ਜਿਹਦੀ ਕੋਈ ਕੁਰਬਾਨੀ ਆ, ਉਹੋ ਜਿਹੇ ਬੰਦੇ ਨੂੰ ਸਨਮਾਨਿਤ ਕਰੋ ਨਾ। ਇਹੋ ਜਿਹੇ ਖੱਚ ਬੰਦਿਆਂ ਨੂੰ ਤੁਸੀਂ ਅੱਗੇ ਲਾ ਕੇ, ਇਹੋ ਜਿਹੇ ਲੋਕ ਵੇਖ ਵੇਖ ਕੇ ਉਹੋ ਜਿਹੇ ਲੋਕ ਹੋਈ ਜਾਂਦੇ ਨੇ। ਕੋਈ ਚੱਜ ਦਾ ਪ੍ਰਚਾਰ ਕਰੇ ਤਾਂ ਫਿਰ ਉਹਨੂੰ ਸਨਮਾਨਿਤ ਵੀ ਕਰੋ। ਗੰਦ ਪਾ ਰੱਖਿਆ ਇਹੋ ਜਿਹੇ ਲੋਕਾਂ ਨੇ, ਗਾਲਾਂ ਕੱਢ ਰਿਹਾ, ਕੋਈ ਗੱਲ ਥੋੜ੍ਹੀ ਆ। ਹੁਣ ਇਹਨੂੰ ਇੱਕ ਵਾਰੀ ਅਸੀਂ ਕਹਿ ਰਹੇ ਹਾਂ, ਬੰਦਾ ਬਣ ਜਾ ਜੇ ਬਣਨਾ, ਨਹੀਂ ਤਾਂ ਫਿਰ ਤੈਨੂੰ ਦੂਜੀ ਤਰ੍ਹਾਂ ਬਣਾਵਾਂਗੇ।
ਨਹੀਂ, ਬਣਾ ਕੇ ਜਾਵਾਂਗੇ।
ਸ਼ਰੇਆਮ ਬਣਾ ਕੇ ਜਾਵਾਂਗੇ ਤੈਨੂੰ, ਤੇਰੇ ਪਿੰਡ ਆ ਕੇ, ਤੇਰੇ ਘਰੇ ਆ ਕੇ।
ਰਤੀਆ ਕੋਈ ਬਾਹਲਾ ਦੂਰ ਨਹੀਂ ਹੈਗਾ ਸਾਤੋਂ, ਹਨਾ? ਸਾਰੀ ਅਸੀਂ ਜਿੰਨੇ ਮਿੱਤਰ ਨੇ ਸਾਡੇ, ਸਾਨੂੰ ਸਾਰੇ ਜਾਣਦੇ ਨੇ।
ਤੇਰੀਆਂ ਧੀਆਂ ਭੈਣਾਂ ਵੀ ਸੁਣਦੀਆਂ ਨੇ।
ਬਾਬਾ ਚੱਲ ਤੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਹਨੂੰ ਸੂਚਨਾ ਕਰਦੇ ਆ ਸੁੱਖ ਰਤੀਏ ਨੂੰ, ਇੱਕ ਉਹ ਇਹਦੇ ਨਾਲ ਬੀਬੀ ਆ ਜਿਹੜੀ manjeet kaur ਆ, ਇਹ ਸ਼ਰੇਆਮ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਇਹ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਵਰਤਦੇ ਨੇ ਤੇ ਇਹਦੇ ਨਾਲ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਜਿਹੜੇ ਬੱਚੇ ਨੇ, ਉਹ ਵੇਖਣਗੇ ਤੇ ਉਹ ਕੀ ਸੋਚਣਗੇ? ਇਹ ਜਿਹੜੇ ਨੌਜਵਾਨ ਆ, ਉਹਨਾਂ ਨੂੰ ਇਹ ਕੀ ਸੇਧ ਦੇ ਰਹੇ ਨੇ? ਇਹ ਬੰਦੇ ਨੂੰ, ਇਹਨੂੰ ਬੇਨਤੀ ਬੂਨਤੀ ਸਾਡੀ ਕੋਈ ਨਹੀਂ ਤੇ ਇਹਨੂੰ ਅਸੀਂ ਕਹਿੰਦੇ ਆ, ਸੂਚਿਤ ਕਰਦੇ ਆ ਵੀ ਜੇ ਪਹਿਲਾਂ ਤਾਂ ਚਲੋ ਇਦੂੰ ਪਹਿਲਾਂ ਬਹੁਤ ਨੇ ਵੀਡੀਓ ਵੀ ਪਾਈਆਂ ਨੇ, ਕਈਆਂ ਨੇ ਕਿਹਾ ਵੀ ਆ ਤੇ ਇਸ ਕਰਕੇ, ਪਰ ਸਾਡੇ ਤੋਂ ਕੋਈ ਬਹੁਤੀ ਦੂਰ ਨਹੀਂ ਆ ਰਤੀਆ ਮਿੱਤਰਾ, ਅਸੀਂ ਤੇਰੇ ਲਾਗੇ ਹੀ ਆ। ਤੇ ਜਿੱਦਣ ਹੁਣ ਵੀ ਸਾਨੂੰ ਪਤਾ ਵੀ ਤੂੰ ਕਿੱਥੇ ਬੈਠਾ ਆ, ਜਿੱਦਣ ਕਦੇ ਸਾਡੇ ਡਿੱਕੇ ਚੜ੍ਹ ਗਿਆ ਨਾ ਤੇ ਉਸੇ ਦਿਨ ਹੀ ਫਿਰ ਤੈਨੂੰ ਪਤਾ ਲੱਗ ਜੂ ਵੀ ਹਾਂ, ਉਹਨਾਂ ਨੇ ਤੇ ਵੀਡੀਓ ਬਣਾ ਕੇ ਤੈਨੂੰ ਭੇਜਣ ਵਾਸਤੇ ਹੀ ਪਾ ਰਹੇ ਹਾਂ ਅਸੀਂ। ਤੇ ਕਿਉਂਕਿ ਉਦਾਂ ਤੇਰੇ ਨਾਲ ਕੰਟੈਕਟ ਬਹੁਤ ਕੀਤੇ ਆ, ਤੂੰ ਗੱਲ ਨਹੀਂ ਕਰੀ ਕੋਈ। ਇਸ ਕਰਕੇ ਹੁਣ ਤੈਨੂੰ ਲਾਸਟ ਵਾਰਨਿੰਗ ਆ, ਜਿੱਦਣ ਵੀ ਸਾਡੇ ਤੂੰ ਡਿੱਕੇ ਚੜ੍ਹ ਗਿਆ ਤੇ ਉਦਣ ਤੈਨੂੰ ਦੱਸਾਂਗੇ। ਤੂੰ ਪਤਾ ਕਰ ਲਈਂ ਮਾੜਾ ਜਿਹਾ ਸਾਡੇ ਬਾਰੇ, ਬਾਈ ਬਾਰੇ ਪਤਾ ਕਰ ਲਈਂ ਤੇ ਤੈਨੂੰ ਪਤਾ ਲੱਗ ਜੂ ਕੋਈ। ਤੈਨੂੰ ਇਹ ਕੋਈ ਅਸੀਂ ਨਾ ਬੇਨਤੀ ਕਰੀਏ ਕੁਛ ਨਹੀਂ, ਤੈਨੂੰ ਸੂਚਿਤ ਹੀ ਕਰਦੇ ਆ ਅਸੀਂ। ਜੇ ਉਦੂੰ ਬਾਅਦ, ਹੁਣ ਤੋਂ ਬਾਅਦ, ਪਹਿਲਾਂ ਤੁਹਾਡਾ ਜਿਹੜਾ ਹੋ ਗਿਆ ਹੋ ਗਿਆ, ਜੇ ਤੇਰੇ ਕੋਈ ਵੀ ਅਪਡੇਟ ਆ ਗਈ ਨਾ, ਉਦੂੰ ਬਾਅਦ ਫਿਰ ਕਾਰਵਾਈ ਹੋਊਗੀ।
ਜਿਵੇਂ ਹੁਣ ਬਾਬਾ ਉਹ ਗੱਲ ਕਰਦਾ ਵੀ ਜੀ ਪਰਚਿਆਂ ਦੀ, ਜੇ ਵੋ ਵੀ ਕਿੱਥੇ ਨਵੀਂ ਜਨਰੇਸ਼ਨ ਕਿੱਧਰਲੇ ਪਾਸੇ ਨੂੰ ਤੋਰ ਰਹੇ ਨੇ, ਉਹ ਗਲਤ ਗੱਲ ਆ ਗਈ। ਆਪਾਂ ਇਹ ਗੱਲ ਹੈ ਵੀ ਯਾਰ ਸਾਡੇ ਤੇ ਪਰਚੇ ਪਏ ਹੋਏ ਨੇ, ਸਾਡੇ ਘਰਦਿਆਂ ਨੇ ਸੰਤਾਪ ਹੰਢਾਇਆ, ਸਾਨੂੰ ਪਤਾ ਬਾਈ ਕਿਸ ਲੋਟ ਆ ਨਾ ਵੀ ਚੱਲ ਵਾਹਿਗੁਰੂ ਨੇ ਵੀ ਇਹਨਾਂ ਦੀ ਕਿਰਪਾ ਮੰਨ ਲਓ ਭਰਾਵਾਂ ਦੀ ਸਿੱਧੇ ਰਸਤੇ ਦੇ ਉੱਤੇ ਤੋਰ ਤੇ। ਬਾਈ ਅਸੀਂ ਤੈਨੂੰ ਇਹੀ ਗੱਲ ਕਹਿਣੀ ਚਾਹੁੰਦੇ ਆ, ਸੁਧਰ ਜਾ ਜੇ ਸੁਧਰਿਆ ਜਾਂਦਾ, ਠੀਕ ਆ? ਨਹੀਂ ਉਦੂੰ ਮਗਰੋਂ ਸੁਧਾਰਾਂਗੇ ਮਿੱਤਰਾ। ਤੇਰੇ ਏਰੀਏ ਦੇ ਵਿੱਚੋਂ ਪਤਾ ਕਰ ਲਈਂ ਸਾਡੇ ਬਾਰੇ।